ਕੰਪਲੇਂਟ ਦਿੱਤੀ ਗਈ ਹੈ ਵਿਨੋਦ ਗੁਪਤਾ ਨਾਮਕ ਸ਼ਖਸ ਦੀ, ਉਹ ਮਾਮਲਾ ਹੈ ਕੀ?
ਵਿਨੋਦ ਗੁਪਤਾ ਨਾਂ ਦਾ ਇੱਕ ਆਦਮੀ ਥੋੜ੍ਹੇ ਦਿਨ ਪਹਿਲਾਂ ਮੇਰੇ ਕੋਲ ਰਜਿਸਟਰੀਆਂ ਲੈ ਕੇ ਆਇਆ ਸੀ ਅਤੇ ਬੋਲ ਰਿਹਾ ਸੀ ਕਿ NOC ਤੋਂ ਬਗੈਰ ਰਜਿਸਟਰੀਆਂ ਕਰ ਦਿਓ। ਮੇਰੇ ਵੱਲੋਂ ਜਦ ਉਹ ਮਨ੍ਹਾ ਕੀਤਾ ਗਿਆ, ਮੇਰੇ ਆਫਿਸ ਵੱਲੋਂ ਮਨ੍ਹਾ ਕੀਤਾ ਗਿਆ ਅਤੇ ਇੱਥੇ ਦਬਕੇ ਜਿਸ ਤਰ੍ਹਾਂ ਬਲੈਕਮੇਲ ਕਰਨਾ ਹੁੰਦਾ, ਉੱਦਾਂ ਬੋਲ ਕੇ ਗਿਆ ਕਿ ਮੈਂ ਤੁਹਾਡੀਆਂ ਪੇਪਰ 'ਚ ਨਿਊਜ਼ ਲਗਾ ਦਾਂਗਾ ਜਾਂ ਮੇਰੀਆਂ ਰਜਿਸਟਰੀਆਂ ਕਰੋ। ਕੁਝ ਦਿਨ ਪਹਿਲਾਂ, ਹਫ਼ਤਾ ਕੁ ਪਹਿਲਾਂ, 10 ਦਿਨ ਪਹਿਲਾਂ ਇਹ ਇੱਕ NCR news ਹਰਿਆਣੇ ਦੀ ਕੋਈ, ਉਹਦੇ ਵਿੱਚ ਨਿਊਜ਼ ਲਗਾ ਰਿਹਾ, ਕੁਝ ਫੇਕ ਨਿਊਜ਼ ਵੀ ਲਗਾ ਰਿਹਾ, ਜਿਹਦੇ ਵਿੱਚ ਨਾ ਕੋਈ ਲਿਖਿਆ ਹੁੰਦਾ ਪੇਪਰ ਦਾ ਨਾਂ, ਨਾ ਕੋਈ ਗੱਲ ਕਰਕੇ ਉਹ ਸਾਡੇ ਆਫਿਸ ਵਿੱਚ ਸਾਡੇ ਕਲਰਕਾਂ ਨੂੰ ਜਿਹੜਾ ਉਹਦੀ ਕਾਪੀ ਭੇਜ ਰਿਹਾ ਕਟਿੰਗ ਦੀ, ਬਲੈਕਮੇਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਤੇ ਇਹ ਆਪਣੇ ਕੁਝ ਵਿਅਕਤੀ ਨੇ ਜਿਨ੍ਹਾਂ ਨੂੰ ਇੱਥੇ ਭੇਜ ਕੇ ਉਹਨਾਂ ਦੀਆਂ ਵੀਡੀਓ ਬਣਾ ਰਿਹਾ, ਫੋਟੋਆਂ ਖਿੱਚ ਰਿਹਾ। ਮੇਰੇ ਵੱਲੋਂ ਇਹੀ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਜਿਹੜਾ ਆਪਣੇ ਉੱਚ ਅਧਿਕਾਰੀਆਂ ਨੂੰ ਇਹਦੇ ਖਿਲਾਫ ਜਿਹੜੀ ਆ ਕਾਰਵਾਈ ਕਰਨ ਲਈ ਲਿਖ ਦਿੱਤਾ ਗਿਆ। ਇਹ ਤਾਂ ਆਪਣੀ ਪ੍ਰੈਸ ਰਿਪੋਰਟਰ ਦੀ ਆੜ 'ਚ ਦੂਸਰੇ ਪ੍ਰੈਸ ਰਿਪੋਰਟਰਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਸਰਕਾਰ ਨੂੰ, ਤਹਿਸੀਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ, ਜਿਹੜਾ ਕਿ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਸਰ, ਜਿਹੜੀ ਨਿਊਜ਼ ਲੱਗੀ ਆ, ਉਹਦੇ 'ਚ ਤੁਹਾਡਾ ਕੋਈ ਪੱਖ ਲਿੱਤਾ ਗਿਆ ਸੀ?
ਬਿਲਕੁਲ ਕੋਈ ਪੱਖ ਨਹੀਂ ਲਿੱਤਾ ਗਿਆ, ਮੇਰਾ ਕੋਈ ਵਰਜਨ ਨਹੀਂ ਲਿਆ ਗਿਆ, ਕਿਉਂਕਿ ਅਸੀਂ ਜਿਹੜੀਆਂ ਰਜਿਸਟਰੀਆਂ ਕਰ ਰਹੇ ਹਾਂ, ਗੌਰਮੈਂਟ ਦੇ ਰੂਲਾਂ ਦੇ ਮੁਤਾਬਕ ਹੀ ਕਰ ਰਹੇ ਹਾਂ।
ਸਰ, ਕਿੰਨੇ ਲੋਕ ਨੇ ਇਹ? ਕਿੰਨੇ ਲੋਕ ਨੇ ਕੁੱਲ?
ਇਹ ਨਹੀਂ ਪਤਾ ਕਿੰਨੇ ਲੋਕ ਨੇ, ਪਰ ਇਹ ਕੁਝ ਦਿਨ ਪਹਿਲਾਂ ਇੱਕ ਲੜਕਾ ਆਇਆ ਸੀ ਜਿਹੜਾ ਇਹਦੇ ਨਾਲ ਘੁੰਮਦਾ ਰਹਿੰਦਾ, ਉਹ ਇੱਥੇ ਆ ਕੇ ਫੋਟੋਆਂ ਵੀਡੀਓ ਬਣਾ ਰਿਹਾ ਸੀ ਲੋਕਾਂ ਦੀਆਂ।